Amritsar ਵਿੱਚ ਬੁੱਧਵਾਰ ਸ਼ਾਮ ਨੂੰ ਮਹਿਲਾ ਡਾਕਟਰ ਨੂੰ ਬੰਧਕ ਬਣਾ ਕੇ ਗਹਿਣਿਆਂ ਸਣੇ ਲੱਖਾਂ ਰੁਪਏ ਲੁੱਟ ਲਏ ਗਏ। ਦੋ ਐਕਟਿਵਾ ਸਵਾਰ ਚਾਰ ਹਥਿਆਰਬੰਦ ਲੁਟੇਰਿਆਂ ਨੇ ਮਰੀਜ਼ ਬਣ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਲਾਰੈਂਸ ਰੋਡ ਦੇ ਸ਼ਾਸਤਰੀ ਨਗਰ 'ਚ ਦੇਰ ਰਾਤ ਇਹ ਘਟਨਾ ਵਾਪਰੀ।
ਕੋਈ ਚਾਰ ਬੰਦੇ ਆਏ ਸੀ ਕਰੀਬ ਛੇ ਪੰਜਾਹ ਦੇ ਆਸ-ਪਾਸ, ਜਿਹੜੇ ਅੰਦਰ ਐਂਟਰ ਕਰਕੇ, ਇਹਨਾਂ ਦੇ ਮਦਰ ਇਨ ਲਾਅ ਤੇ ਬੱਚੇ ਘਰ ਸੀਗੇ, ਉਹਨਾਂ ਨੇ ਕੁਝ ਫੋਲਾ ਫਾਲੀ ਕਰਕੇ ਕੁਝ ਇੱਥੇ ਲੁੱਟ ਕੀਤੀ ਹੈ, ਜਿਹਦੇ ਬਾਰੇ ਦੇ ਵਿੱਚ ਅਜੇ ਕੋਈ ਕਲੈਰਿਟੀ ਨਹੀਂ ਹੈ ਕਿ ਕਿੰਨਾ ਕੁ ਲਾਸ ਹੋਇਆ।
ਕਮਾਲ ਥੱਲੇ ਕਰੋ।
ਪਰ ਪ੍ਰਾਇਮਰੀ ਤੌਰ ਤੇ ਅਸੀਂ ਅ, ਕਾਫੀ ਸਾਡੇ ਕੋਲ ਕਲੂ ਵੀ ਹੈਗੇ, ਅਸੀਂ ਆਇਡੈਂਟੀਫਾਈ ਵੀ ਕਰ ਲਿਆ ਉਹਦੇ ਵਿੱਚੋਂ ਇੱਕ ਬੰਦਾ, ਜਿਹੜਾ ਕਿ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ Because ਉਹ ਥੋੜਾ ਇਨਵੈਸਟੀਗੇਸ਼ਨ ਦਾ ਪਾਰਟ।
ਜੀ ਸਰ। ਜੀ ਜੀ ਸਰ, ਕੀ ਕਹਿ ਕੇ ਅੰਦਰ ਵੜੇ ਸੀ ਜੀ?
ਉਹਨਾਂ ਨੇ ਐਜ਼ ਅ ਪੇਸ਼ੈਂਟ ਆਏ ਸੀਗੇ। ਡਾਕਟਰ ਸਾਹਿਬ ਦਾ ਕਲੀਨਿਕ ਜਿਹੜਾ ਬਿਲਕੁਲ ਨਾਲ ਹੀ ਅਟੈਚਡ ਹੈ, ਕਲੀਨਿਕ ਦੇ ਵਿੱਚ ਆਏ। ਈਵਨ ਜਿਹੜੀ ਡੈਂਟਲ ਚੇਅਰ ਆ, ਉਹਦੇ ਉੱਤੇ ਜਾ ਕੇ ਵੀ ਬੈਠਿਆ ਕਿ ਅਸੀਂ ਡੈਂਟਲ ਚੈੱਕਅਪ ਕਰਾਉਣਾ ਹੈ। ਉਸ ਤੋਂ ਬਾਅਦ ਪਹਿਲਾਂ ਇੱਕ ਬੰਦਾ ਐਂਟਰ ਕੀਤਾ, ਫਿਰ ਉਹਦੇ ਨਾਲ ਇੱਕ ਹੋਰ ਬੰਦਾ ਐਂਟਰ ਕੀਤਾ, ਦੋ ਬੰਦੇ ਐਂਟਰ ਕੀਤੇ। ਫਿਰ ਜਦੋਂ ਇਹਨਾਂ ਦੇ ਜਿਹੜੇ ਅਟੈਂਡੈਂਟ ਸੀਗੀ, ਉਹ ਅੰਦਰੋਂ ਕੋਈ ਸਮਾਨ ਲੈਣ ਵਾਸਤੇ ਗਈ, ਫਿਰ ਦੋ ਬੰਦੇ ਹੋਰ ਐਂਟਰ ਕੀਤੇ। ਟੋਟਲ ਚਾਰ ਬੰਦੇ ਸੀ ਜਿਹੜੇ ਅੰਦਰ ਐਂਟਰ ਕੀਤੇ। ਉਹ ਨਹੀਂ, ਉਹ ਜਦੋਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਕਮਰੇ 'ਚ ਇਕੱਠੇ ਕਰਕੇ ਉਹਨਾਂ ਨੇ ਇੱਕ ਕਮਰੇ 'ਚ ਬੰਦ ਕਰਤਾ, ਫਿਰ ਉੱਪਰ ਇੱਕ ਕਮਰਾ ਜਿਹੜਾ ਸੀਗਾ, ਉਹਦੇ ਵਿੱਚ ਫੋਲਾ ਫਰਾਲੀ ਕਰਕੇ ਉਹਦੇ ਵਿੱਚੋਂ ਜੋ ਵੀ ਸਮਾਨ ਉਹਨਾਂ ਦੇ ਹੱਥ 'ਚ ਆਇਆ, ਉਹ ਲੈ ਕੇ ਚਲੇ ਗਏ।
ਰੱਸੀਆਂ ਨਾਲ ਬੰਨਿਆ ਗਿਆ।
ਆਈ ਕੈਨੋਟ ਸੇ ਜੀ, ਉਹ ਤਾਂ ਇਹਨਾਂ ਨੇ ਅਜੇ ਅਸੀਂ ਪੁੱਛਿਆ ਵੀ ਹੈ, they have not calculated, ਕਿਉਂਕਿ ਉਹ ਘਰ 'ਚ ਜਿੱਦਾਂ ਸਮਾਨ ਰੂਟੀਨ ਵਾਲਾ ਸੀਗਾ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਬਹੁਤ ਹੈਵੀ ਸਮਾਨ ਜਾਂ ਹੈਵੀ ਜਿਊਲਰੀ ਪਈ ਸੀਗੀ। ਰੂਟੀਨ 'ਚ ਜਿੱਦਾਂ ਘਰਾਂ ਦੇ ਵਿੱਚ ਕੁਝ ਕੈਸ਼ ਪਿਆ ਹੁੰਦਾ ਹੈ, ਕੁਝ ਜਿਊਲਰੀ ਜਿਹੜੀ ਰੂਟੀਨ ਦੀ ਹੁੰਦੀ ਆ, ਉਹੀ ਸੀ। ਕਿਸੇ ਨੂੰ ਨਹੀਂ ਨਹੀਂ ਬੱਚੇ ਦੋਨੋਂ ਬਿਲਕੁਲ ਠੀਕ ਆ, ਇਹਨਾਂ ਦੇ ਮਦਰ ਇਨ ਲਾਅ ਠੀਕ ਆ, ਲੇਡੀ ਜਿਹੜੇ ਡਾਕਟਰ ਨੇ ਉਹ ਵੀ ਠੀਕ ਨੇ।
ਜਾਨੀ ਸੱਟ ਕੋਈ ਲੱਗੀ ਹੋਵੇ?
ਕਿਸੇ ਨੂੰ ਕੋਈ ਇੰਜਰੀ, ਕੋਈ ਹੋਰ ਇਸ ਤਰ੍ਹਾਂ ਦਾ ਲਾਸ ਨਹੀਂ ਹੈ।
A B P Sanjha, ਜੋਸ਼, ਜਜ਼ਬਾ, ਜਨੂੰਨ।